ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜ਼ਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ। ਆਓ ਅੱਜ ਦੇ ਵਚਨ ਦੇ ਬਾਰੇ ਚ ਜਾਣਦੇ ਹਾਂ। ਅੱਜ ਦਾ ਵਚਨ ਜ਼ਬੂਰ ਇੱਕ ਸੌ ਛੱਬੀ ਅਧਿਆਇ ਦੀ ਪੰਜ ਔਰ ਛੇ ਨੰਬਰ ਆਇਤ। ਜਿਹੜੇ ਹੰਝੂਆਂ ਨਾਲ ਬੀਜਦੇ ਹਨ, ਉਹ ਜੈਕਾਰਿਆਂ ਨਾਲ ਵੱਢਣਗੇ। ਜਿਹੜਾ ਬੀਜਣ ਲਈ ਬੀਜ ਚੁੱਕ ਕੇ ਰੋਂਦਾ ਹੋਇਆ ਜਾਂਦਾ ਹੈ, ਉਹ ਜ਼ਰੂਰ ਜੈਕਾਰਿਆਂ ਨਾਲ ਭਰੀਆਂ ਚੁੱਕ ਕੇ ਆਵੇਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਨੂੰ ਦੱਸਦੇ ਆ ਕਿ ਜਿਹੜਾ ਹੰਝੂਆਂ ਦੇ ਨਾਲ ਬੀਜਦਾ ਆ, ਉਹ ਜੈਕਾਰਿਆਂ ਨਾਲ ਵੱਢਦਾ ਆ। ਤੋ ਅੱਜ ਦੇ ਵਚਨ ਦਾ ਜੋ ਟਾਈਟਲ ਆ ਕਿ ਪਰਮੇਸ਼ਰ ਸਾਡੇ ਹਰ ਇੱਕ ਕੰਮ ਨੂੰ ਦੇਖਦਾ, ਪਰਮੇਸ਼ਰ ਸਾਡੀ ਮਿਹਨਤ ਨੂੰ ਦੇਖਦਾ ਆ। ਤੋ ਸੱਚਮੁੱਚ ਆਪਾਂ ਜਾਣਨਾ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਸਾਡੀ ਅਗਵਾਈ ਕਰੇ। ਸੱਚਮੁੱਚ ਪਰਮੇਸ਼ਰ ਸਾਨੂੰ ਜੋ ਅੱਜ ਸ਼ਬਦ ਦੇਣ ਜਾ ਰਹੇ ਆ, ਉਹਨਾਂ ਸ਼ਬਦਾਂ ਦੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਆਸ਼ੀਸ਼ ਆਏਗੀ। ਤੇ ਜਿੱਦਾਂ ਪਰਮੇਸ਼ਰ ਨੇ ਕਿਹਾ ਆ, ਜਿਹੜੇ ਜੈਕਾਰਿਆਂ ਹੰਝੂਆਂ ਦੇ ਨਾਲ ਬੀਜਦੇ ਆ, ਉਹ ਜੈਕਾਰਿਆਂ ਦੇ ਨਾਲ ਵੱਢਣਗੇ। ਇਹਦਾ ਮਤਲਬ ਕੀ ਆ? ਹੁਣ ਅਸੀਂ ਜਦੋਂ ਕੋਈ ਮਿਹਨਤ ਕਰਦੇ ਹਾਂ, ਕੋਈ ਕੰਮ ਕਰਦੇ ਹਾਂ, ਸਾਨੂੰ ਉਸ ਕੰਮ ਦੇ ਵਿੱਚ ਬਹੁਤ ਸਟਰਗਲ ਕਰਨਾ ਪੈਂਦਾ ਆ। ਜਿਵੇਂ ਹੁਣ ਬਹੁਤ ਸਾਰੇ ਭਰਾ ਆ ਜੋ ਮਿਸਤਰੀ ਦਾ ਕੰਮ ਕਰਦੇ ਆ, ਕੰਸਟਰਕਸ਼ਨ ਦਾ ਕੰਮ ਕਰਦੇ ਆ, ਉਹਨਾਂ ਨੂੰ ਕੜੀ ਧੁੱਪ ਦੇ ਵਿੱਚ ਕੰਮ ਕਰਨਾ ਪੈਂਦਾ ਆ, ਉਹਨਾਂ ਨੂੰ ਕੜਾਹੀਏ ਚੱਕਣੇ ਪੈਂਦੇ ਆ, ਉਹਨਾਂ ਨੂੰ ਭਾਰ ਚੱਕਣਾ ਪੈਂਦਾ ਆ। ਉਹ ਗਰਮੀ ਹੋਵੇ ਚਾਹੇ ਸਰਦੀ ਹੋਵੇ, ਬਹੁਤ ਹੀ ਉਹਨਾਂ ਦੀ ਟਫ ਸਟਰਗਲ ਹੁੰਦੀ ਆ। ਜਿਵੇਂ ਸਾਡੇ ਘਰ ਦੇ ਵਿੱਚ ਵੀ ਕੰਮ ਚੱਲ ਰਿਹਾ ਸੀ ਅਤੇ ਮੈਂ ਦੇਖ ਰਹੀ ਸੀਗੀ ਉਸ ਭਰਾ ਨੂੰ ਜਿਹੜਾ ਸਾਡੇ ਘਰ ਦੇ ਵਿੱਚ ਕੰਮ ਕਰ ਰਿਹਾ ਸੀਗਾ।
ਤੋ ਜਦੋਂ ਉਹ ਕੰਮ ਕਰ ਰਿਹਾ ਸੀ, ਬਹੁਤ ਜ਼ਿਆਦਾ ਗਰਮੀ ਸੀਗੀ ਉਸ ਟਾਈਮ 'ਤੇ, ਜੂਨ ਜੁਲਾਈ ਦਾ ਸਮਾਂ ਸੀਗਾ, ਅਤੇ ਜਦੋਂ ਉਹ ਭਰਾ ਕੰਮ ਕਰਦਾ ਹੁੰਦਾ ਸੀਗਾ ਤਾਂ ਕੀ ਹੁੰਦਾ ਸੀਗਾ ਕਿ ਉਹਦੇ ਪੂਰੇ ਕੱਪੜੇ ਪਸੀਨੇ ਦੇ ਨਾਲ ਇੱਦਾਂ ਗਿੱਲੇ ਹੋ ਜਾਂਦੇ ਹੁੰਦੇ ਸੀਗੇ ਕਿ ਜਿ ਜਿਵੇਂ ਕਿਸੇ ਨੇ ਉਹਦੇ ਉੱਪਰ ਪਾਣੀ ਦੀ ਬਾਲਟੀ ਭਰ ਕੇ ਡੋਲੀ ਹੋਵੇ। ਉਸ ਸਮੇਂ ਮੈਂ ਇਹ ਮਹਿਸੂਸ ਕੀਤਾ ਕਿ ਸੱਚਮੁੱਚ ਇਹ ਇਸ ਕੰਮ ਦੇ ਲਈ ਕਿੰਨੀ ਮਿਹਨਤ ਕਰ ਰਿਹਾ ਆ। ਕਾਹਦੇ ਵਾਸਤੇ ਉਹ ਔਖਾ ਹੋ ਕੇ ਕੰਮ ਕਰ ਰਿਹਾ ਸੀ ਗਰਮੀ ਦੇ ਵਿੱਚ? ਕਿਉਂਕਿ ਉਹਨੂੰ ਉਹਦੇ ਵਾਸਤੇ ਕੁਛ ਚਾਹੀਦਾ ਸੀਗਾ। ਤਾਂ ਸੱਚਮੁੱਚ ਜਿਵੇਂ ਕਿਹਾ ਜਾਂਦਾ ਆ ਕਿ ਅਗਰ ਤੁਸੀਂ ਕੁਛ ਪਾਉਣਾ ਆ ਤਾਂ ਉਹਦੇ ਲਈ ਤੁਹਾਨੂੰ ਕੁਛ ਖੋਣਾ ਪਏਗਾ। ਤੋ ਇਹੀ ਪਰਮੇਸ਼ਰ ਦੀ ਇੱਕ ਦੁਨਿਆਵੀ ਮਿਹਨਤ ਆ ਜਿਹਦੇ ਦੁਆਰਾ ਅਸੀਂ ਆਤਮਿਕ ਗੱਲ ਸਿੱਖ ਸਕਦੇ ਹਾਂ। ਜਦੋਂ ਅਸੀਂ ਕੋਈ ਚੀਜ਼ ਪਾਉਣੀ ਆ, ਅਗਰ ਸਾਨੂੰ ਪੈਸਿਆਂ ਦੀ ਜ਼ਰੂਰਤ ਆ, ਅਗਰ ਅਸੀਂ ਰੋਟੀ ਖਾਣ ਦੇ ਲਈ ਕੁਛ ਕੰਮ ਕਰ ਰਹੇ ਹਾਂ, ਸਾਨੂੰ ਸਟਰਗਲ ਕਰਨੀ ਪੈਗੀ, ਸਾਨੂੰ ਧੁੱਪ ਨਹੀਂ ਦੇਖਣੀ ਚਾਹੀਦੀ, ਸਾਨੂੰ ਛਾਂ ਨਹੀਂ ਦੇਖਣੀ ਚਾਹੀਦੀ। ਜਿੱਦਾਂ ਉਸ ਭਰਾ ਨੇ ਮਿਹਨਤ ਕੀਤੀ, ਪੂਰੇ ਮਹੀਨਾ, ਦੋ ਮਹੀਨੇ ਉਹਨੇ ਸਾਡੇ ਘਰ ਵਿੱਚ ਕੰਮ ਕੀਤਾ ਔਰ ਦੋ ਮਹੀਨੇ ਉਹਦੀ ਇੱਦਾਂ ਦੀ ਹਾਲਤ ਹੁੰਦੀ ਸੀਗੀ, ਹਰ ਰੋਜ਼ ਉਹ ਭਰਾ ਸਿਰ ਤੋਂ ਲੈ ਕੇ ਪੈਰਾਂ ਦੇ ਤੱਕ ਇੱਦਾਂ ਨਿਚੜ ਰਿਹਾ ਹੁੰਦਾ ਸੀ ਕਿ ਸੱਚਮੁੱਚ ਮੇਰੇ ਮਤਲਬ ਮੇਰੀ ਲੂੰਹੀ ਖੜ੍ਹੀ ਹੋ ਜਾਂਦੀ ਸੀ ਉਸ ਭਰਾ ਨੂੰ ਦੇਖ ਕੇ ਕਿ ਕਿੰਨੀ ਮਿਹਨਤ ਕਰ ਰਿਹਾ ਔਰ ਉਹ ਕਿਹਦੇ ਲਈ ਕਰ ਰਿਹਾ? ਆਪਣੇ ਪਰਿਵਾਰ ਦੇ ਲਈ ਔਰ ਉਹਨਾਂ ਪੈਸਿਆਂ ਨੂੰ ਪਾਉਣ ਦੇ ਲਈ ਜੋ ਉਹਨੇ ਸਾਡੇ ਕੋਲ ਉਸ ਕੰਮ ਦੇ ਬਦਲੇ 'ਚ ਲੈਣੇ ਸੀਗੇ। ਅਤੇ ਸੱਚਮੁੱਚ ਅਸੀਂ ਪੰਜ ਮਿੰਟ ਵੀ ਧੁੱਪੇ ਖੜ੍ਹੇ ਨਹੀਂ ਹੋ ਸਕਦੇ, ਪਰ ਉਹ ਭਰਾ ਜਿਹੜਾ ਸੀਗਾ ਉਹਨੇ ਸਾਰਾ ਦਿਨ ਧੁੱਪੇ ਖੜ੍ਹੇ ਹੋ ਕੇ ਕੰਮ ਕਰਨਾ। ਔਰ ਮੈਨੂੰ ਬਹੁਤ ਜ਼ਿਆਦਾ ਤਰਸ ਆਉਂਦਾ ਹੁੰਦਾ ਸੀਗਾ ਕਿ ਪੈਸਿਆਂ ਦੇ ਕਰਕੇ ਇੱਕ ਇਨਸਾਨ ਦੇਖੋ, ਇੱਕ ਫਲ ਪਾਉਣ ਦੇ ਲਈ ਪਰਮੇ ਇਨਸਾਨ ਕਿੱਥੋਂ ਤੱਕ ਜਾਂਦਾ ਆ। ਸੱਚਮੁੱਚ ਉਹ ਪਰਮੇਸ਼ਰ ਦਾ ਵਚਨ ਵੀ ਪੂਰਾ ਹੁੰਦਾ ਆ ਕਿ ਜਦੋਂ ਤੱਕ ਇਨਸਾਨ ਜਿਹੜਾ ਆ ਮਿੱਟੀ ਦੇ ਵਿੱਚ ਨਾ ਮਿਲ ਜਾਵੇ, ਆਪਣੇ ਪਸੀਨੇ ਦੇ ਨਾਲ ਉਹ ਆਪਣੇ ਢਿੱਡ ਨੂੰ ਭਰੇਗਾ, ਕਿ ਰੋਟੀ ਖਾਏਗਾ। ਅਤੇ ਸੱਚਮੁੱਚ ਦੇਖਦੇ ਹਾਂ ਕਿ ਜਿੱਦਾਂ ਉਸ ਭਰਾ ਨੂੰ ਮਿਹਨਤ ਕਰਨੀ ਪੈਂਦੀ ਸੀ। ਹੁਣ ਕਿਸਾਨ ਭਾਈ ਆ, ਜਿੰਨੇ ਵੀ ਕਿ ਕਿਸਾਨ ਭਾਈ ਆ, ਉਹਨਾਂ ਨੂੰ ਕਿੰਨਾ ਸਟਰਗਲ ਕਰਨਾ ਪੈਂਦਾ ਆ। ਉਹਨਾਂ ਨੂੰ ਧੁੱਪਾਂ ਛਾਵਾਂ ਝੱਲਣੀਆਂ ਪੈਂਦੀਆਂ ਆ, ਉਹਨਾਂ ਨੂੰ ਕਿੰਨਾ ਰਾਤਾਂ ਨੂੰ ਉੱਠ ਉੱਠ ਕੇ ਪਾਣੀ ਲਾਉਣ ਜਾਣਾ, ਖੇਤ ਨੂੰ ਸਿੰਜਣਾ, ਬੀਜ ਸਿੱਟਣਾ, ਕਿੰਨਾ ਕੁਛ ਉਹਨਾਂ ਨੂੰ ਕਰਨਾ ਪੈਂਦਾ ਆ। ਉਸ ਸਮੇਂ ਬੇਸ਼ੱਕ ਉਹ ਤਕਲੀਫ ਦੇ ਵਿੱਚ ਹੋਣ, ਜਿੱਦਾਂ ਛੇਵੀਂ ਆਇਤ ਵਿੱਚ ਲਿਖਿਆ ਆ ਕਿ ਭਾਵੇਂ ਉਹ ਜਦੋਂ ਬੀਜ ਬੀਜਣ ਦੇ ਲਈ ਜਾਣ, ਰੋਂਦੇ ਹੋਏ ਜਾਣ, ਅਤੇ ਪਰ ਜਦੋਂ ਫਸਲ ਲੈ ਕੇ ਵਾਪਸ ਆਉਣ ਤਾਂ ਉਹ ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਵਾਪਸ ਆਉਂਦੇ ਆ। ਤੋ ਇਸੇ ਤਰ੍ਹਾਂ ਜਦੋਂ ਇੱਕ ਕਿਸਾਨ ਫਸਲ ਬੀਜਦਾ ਆ, ਉਹਨੂੰ ਕਿੰਨਾ ਸਟਰਗਲ ਕਰਨਾ ਪੈਂਦਾ ਆ।
ਕਿੱਦਾਂ ਉਹ ਇੱਕ ਖਤਰੇ ਦੇ ਵਿੱਚ ਦੀ ਹੋ ਕੇ ਰਾਤਾਂ ਨੂੰ ਉਹ ਜਾਂਦਾ ਆ, ਬਹੁਤ ਸਾਰੇ ਜਾਨਵਰ ਖੇਤਾਂ ਦੇ ਵਿੱਚ ਹੁੰਦੇ ਆ ਅਤੇ ਕਿੱਦਾਂ ਪਰਮੇਸ਼ਰ ਹੀ ਆ ਜਿਹੜਾ ਉਹਨਾਂ ਨੂੰ ਬਚਾਉਂਦਾ ਆ। ਔਰ ਸੱਚਮੁੱਚ ਜੋ ਇਨਸਾਨ ਆ ਨਾ, ਇਨਸਾਨ ਨੂੰ ਇਹ ਸਾਰੇ ਕੰਮ ਪਰਮੇਸ਼ਰ ਨੇ ਹੀ ਸਿਖਾਏ ਆ। ਔਰ ਸਾਨੂੰ ਇਹ ਤੋਂ ਇਹ ਪਤਾ ਲੱਗਦਾ ਕਿ ਸਾਨੂੰ ਆਪਣੇ ਕੰਫਰਟ ਜ਼ੋਨ ਚੋਂ ਬਾਹਰ ਆਉਣਾ ਪਏਗਾ, ਤਾਂ ਹੀ ਅਸੀਂ ਕਿਸੇ ਚੀਜ਼ ਨੂੰ ਹਾਸਲ ਕਰ ਪਾਵਾਂਗੇ। ਅਗਰ ਅਸੀਂ ਸਾਡੇ ਖੇਤ ਆ, ਬਹੁਤ ਸਾਰੇ ਖੇਤ ਆ, ਅਗਰ ਅਸੀਂ ਆਪਣੇ ਖੇਤਾਂ ਦੇ ਵਿੱਚ ਗੇੜਾ ਨਹੀਂ ਮਾਰਾਂਗੇ, ਕੰਮ ਨਹੀਂ ਕਰਾਂਗੇ, ਮਿਹਨਤ ਨਹੀਂ ਕਰਾਂਗੇ, ਅਗਰ ਅਸੀਂ ਆਪਣੇ ਖੇਤਾਂ ਨੂੰ ਸਿੰਜਾਂਗੇ ਨਹੀਂ, ਸਵਾਰਾਂਗੇ ਨਹੀਂ, ਉਹਨਾਂ ਨੂੰ ਪਾਣੀ ਨਹੀਂ ਦੇਵਾਂਗੇ, ਬੀਜ ਨਹੀਂ ਸਿੱਟਾਂਗੇ, ਤਾਂ ਅਸੀਂ ਕਿੱਦਾਂ ਜਾ ਕੇ ਫਸਲ ਦੇ ਟਾਈਮ 'ਤੇ ਫਸਲ ਲਿਆਵਾਂਗੇ? ਸਾਨੂੰ ਉੱਥੋਂ ਕੁਛ ਨਹੀਂ ਲੱਭਣਾ, ਸਾਨੂੰ ਉੱਥੋਂ ਕੁਛ ਵੀ ਨਹੀਂ ਲੱਭਣਾ ਬਿਨਾਂ ਕੰਡਿਆਂ ਤੋਂ। ਤਾਂ ਇਸੇ ਤਰ੍ਹਾਂ ਇਹ ਤਾਂ ਹੋ ਗਈ ਸੰਸਾਰਿਕ ਗੱਲ ਜੋ ਪਰਮੇਸ਼ਰ ਨੇ ਸਾਨੂੰ ਦੱਸੀ ਆ ਕਿ ਮਿਹਨਤ ਕਰੋਗੇ ਤਾਂ ਹੀ ਤੁਹਾਨੂੰ ਫਲ ਮਿਲੇਗਾ। ਇਸੇ ਤਰ੍ਹਾਂ ਹੀ ਅਸੀਂ ਆਤਮਿਕ ਚੀਜ਼ਾਂ ਵੱਲ ਆਉਂਦੇ, ਆਤਮਿਕ ਗੱਲ ਦੇ ਵੱਲ ਆਉਂਦੇ ਹਾਂ ਜੋ ਸਾਡਾ ਜੀਵਨ ਆ। ਹੁਣ ਆਪਾਂ ਦੇਖਦੇ ਹਾਂ ਬਹੁਤ ਸਾਰੇ ਭੈਣ ਭਰਾ ਆ ਜੋ ਕਹਿੰਦੇ ਆ ਕਿ ਸਾਡੀ ਪ੍ਰਾਰਥਨਾ ਜਿਹੜੀ ਆ ਉਹ ਪੰਜ ਮਿੰਟ ਦੀ ਆ, ਜਾਂ ਅਸੀਂ ਪ੍ਰਾਰਥਨਾ ਕਰਦੇ ਸਮੇਂ ਸਾਨੂੰ ਨੀਂਦ ਆ ਜਾਂਦੀ ਆ, ਜਾਂ ਅਸੀਂ ਪ੍ਰਾਰਥਨਾ ਕਰਦੇ ਸਮੇਂ ਸਾਨੂੰ ਕੋਈ ਨਾ ਕੋਈ ਇੱਦਾਂ ਕੰਮ ਪੈ ਜਾਂਦਾ, ਅਸੀਂ ਉੱਠ ਖੜ੍ਹਦੇ ਹਾਂ, ਜਾਂ ਸਾਡਾ ਧਿਆਨ ਹੀ ਨਹੀਂ ਲੱਗਦਾ ਪ੍ਰਾਰਥਨਾ ਦੇ ਵਿੱਚ। ਅਤੇ ਕੀ ਹੁੰਦਾ ਆ, ਜਦੋਂ ਅਸੀਂ ਪ੍ਰਾਰਥਨਾ 'ਚ ਬਹਿੰਦੇ ਹਾਂ, ਅਸੀਂ ਕੀ ਕਰਦੇ ਹਾਂ? ਅਸੀਂ ਆਪਣੇ ਬਿਸਤਰਿਆਂ ਤੋਂ ਬਾਹਰ ਨਹੀਂ ਨਿਕਲਦੇ, ਪਰ ਅਸੀਂ ਆਪਣੇ ਬਿਸਤਰਿਆਂ ਦੇ ਵਿੱਚ ਸਿਆਲਾਂ ਦੇ ਸਮੇਂ ਅਸੀਂ ਰਜਾਈਆਂ ਦੇ ਵਿੱਚ ਕਵਰ ਹੋ ਕੇ ਪ੍ਰਾਰਥਨਾ ਕਰਦੇ ਹਾਂ ਅਤੇ ਉਹ ਨਿੱਘ ਜੋ ਸਾਨੂੰ ਮਿਲ ਰਿਹਾ ਹੁੰਦਾ, ਕੰਫਰਟ ਹੁੰਦਾ ਇੱਕ, ਉਹਦੇ ਕਰਕੇ ਸਾਨੂੰ ਨੀਂਦ ਆ ਜਾਂਦੀ ਆ ਔਰ ਅਸੀਂ ਸੌਂ ਜਾਂਦੇ ਹਾਂ। ਅਤੇ ਸੱਚਮੁੱਚ ਸਿਰਫ ਸਾਨੂੰ ਇਸ ਕੰਫਰਟ ਦੇ ਵਿੱਚ ਅਸੀਂ ਕੰਫਰਟ ਵੀ ਭਾਲਦੇ ਹਾਂ ਔਰ ਅਸੀਂ ਪਰਮੇਸ਼ਰ ਤੋਂ ਫਲ ਵੀ ਭਾਲਦੇ ਹਾਂ। ਅਗਰ ਤੁਸੀਂ ਪਰਮੇਸ਼ਰ ਤੋਂ ਫਲ ਪਾਉਣਾ ਆ, ਅਗਰ ਤੁਸੀਂ ਪਰਮੇਸ਼ਰ ਦੇ ਕੋਲੋਂ ਕੋਈ ਆਸ਼ੀਸ਼ ਲੈਣੀ ਆ, ਅਗਰ ਤੁਸੀਂ ਪਰਮੇਸ਼ਰ ਦੇ ਰਾਜ ਨੂੰ ਲੱਭਣਾ, ਤਾਂ ਤੁਹਾਨੂੰ ਆਪਣੇ ਬਿਸਤਰਿਆਂ ਨੂੰ ਛੱਡਣਾ ਪਏਗਾ। ਤਾਂ ਸੱਚਮੁੱਚ ਜਿਵੇਂ ਅਸੀਂ ਪ੍ਰਾਰਥਨਾ ਕਰਦੇ ਹਾਂ, ਅਸੀਂ ਆਪਣੀਆਂ ਰਜਾਈਆਂ ਦੇ ਵਿੱਚ ਵੜ ਕੇ ਪ੍ਰਾਰਥਨਾ ਕਰਦੇ ਹਾਂ। ਅਤੇ ਹੁਣ ਗਰਮੀਆਂ ਆ ਗਈਆਂ, ਅਸੀਂ ਭੈਣ ਭਰਾ ਕੋਈ ਵੀ ਨਹੀਂ ਚਾਹੁੰਦੇ ਕਿ ਅਸੀਂ ਪੱਖਿਆਂ ਤੋਂ ਬਿਨਾਂ ਰਹੀਏ। ਤੋ ਸੱਚਮੁੱਚ ਅਸੀਂ ਕੰਫਰਟ ਭਾਲਦੇ ਹਾਂ ਔਰ ਅਸੀਂ ਫਲ ਵੀ ਭਾਲਦੇ, ਪਰ ਸਾਨੂੰ ਇੱਕ ਚੀਜ਼ ਤਿਆਗਣੀ ਪਏਗੀ, ਆਪਣਾ ਕੰਫਰਟ ਸਾਨੂੰ ਤਿਆਗਣਾ ਪਏਗਾ। ਜਦੋਂ ਅਸੀਂ ਬਾਹਰ ਨਿਕਲ ਕੇ, ਜਦੋਂ ਅਸੀਂ ਆਪਣੇ ਕੰਫਰਟ ਦੇ ਵਿੱਚੋਂ, ਆਪਣੇ ਆਰਾਮ ਦੇ ਵਿੱਚੋਂ ਬਾਹਰ ਨਿਕਲ ਕੇ ਪਰਮੇਸ਼ਰ ਲਈ ਮਿਹਨਤ ਕਰਾਂਗੇ ਨਾ, ਉਸ ਸਮੇਂ 'ਤੇ ਪਰਮੇਸ਼ਰ ਸਾਨੂੰ ਫਲ ਦੇਣਗੇ। ਬੇਸ਼ੱਕ ਜਦੋਂ ਅਸੀਂ ਪ੍ਰਾਰਥਨਾ ਕਰ ਰਹੇ ਹੁੰਦੇ ਹਾਂ, ਬਹੁਤ ਵਾਰ ਅਸੀਂ ਠੰਡ ਦੇ ਵਿੱਚੋਂ ਆਪਣੇ ਰਜਾਈਆਂ ਵਿੱਚੋਂ ਬਾਹਰ ਨਿਕਲ ਕੇ ਪ੍ਰਾਰਥਨਾ ਕਰਦੇ ਹਾਂ, ਸਾਨੂੰ ਠੰਡ ਲੱਗਦੀ ਆ ਜਾਂ ਕੁਛ ਵੀ, ਸਾਨੂੰ ਜੋ ਵੀ ਤਕਲੀਫਾਂ ਪ੍ਰੋਬਲਮਾਂ ਆਉਂਦੀਆਂ ਉਸ ਸਮੇਂ 'ਤੇ ਜਦੋਂ ਅਸੀਂ ਕੋਈ ਪਰਮੇਸ਼ਰ ਦੇ ਕੰਮ ਨੂੰ ਕਰਦੇ ਹਾਂ, ਅਤੇ ਉਸ ਸਮੇਂ 'ਤੇ ਸਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਆ। ਪਰ ਜਦੋਂ ਸਾਡੀਆਂ ਪ੍ਰਾਰਥਨਾਵਾਂ ਪਰਮੇਸ਼ਰ ਤੱਕ ਪਹੁੰਚਣਗੀਆਂ ਅਤੇ ਪਰਮੇਸ਼ਰ ਜਦੋਂ ਸਾਨੂੰ ਉਸ ਪ੍ਰਾਰਥਨਾ ਦਾ ਉੱਤਰ ਦੇਵੇਗਾ, ਤਾਂ ਸੱਚਮੁੱਚ ਤੁਹਾਨੂੰ ਉਹ ਸਾਰਾ ਦੁੱਖ ਭੁੱਲ ਜਾਊਗਾ ਜਿਹੜਾ ਤੁਸੀਂ ਪਰਮੇਸ਼ਰ ਦੇ ਵਿੱਚ ਮਿਹਨਤ ਕਰਦੇ ਸਮੇਂ ਪਾਇਆ।
ਤੋ ਹੁਣ ਜਿੱਦਾਂ ਮੈਂ ਆਪਣੀ ਜ਼ਿੰਦਗੀ ਦੀ ਗਵਾਹੀ ਸਾਰਿਆਂ ਨੂੰ ਦੱਸੀ ਆ, ਜਿੱਦਾਂ ਮੇਰੇ ਨਾਲ ਹੋਇਆ ਕਿ ਜਦੋਂ ਮੈਂ ਪ੍ਰਭੂ ਦੇ ਵਿੱਚ ਨਵੀਂ ਨਵੀਂ ਆਈ ਹਾਂ, ਮੈਂ ਪ੍ਰਭੂ 'ਚ ਮਿਹਨਤ ਕੀਤੀ, ਪਰਮੇਸ਼ਵਰ ਦੇ ਵਿੱਚ ਮੈਂ ਪ੍ਰਾਰਥਨਾ ਕਰਦੀ ਰਹੀ, ਵਚਨ ਪੜ੍ਹਦੀ ਰਹੀ। ਉਹਦੇ ਨਾਲ ਕੀ ਹੋਇਆ? ਸ਼ੈਤਾਨ ਨੂੰ ਬਹੁਤ ਜ਼ਿਆਦਾ ਤਕਲੀਫ ਹੋਈ ਔਰ ਪੂਰੇ ਦਾ ਪੂਰਾ ਪੂਰੇ ਦੀ ਪੂਰੀ ਫੈਮਿਲੀ ਮੇਰੀ ਵਿਰੋਧਤਾ ਦੇ ਵਿੱਚ ਖੜ੍ਹੀ ਹੋ ਗਈ। ਇੱਥੋਂ ਤੱਕ ਕਿ ਮੇਰੇ ਹਸਬੈਂਡ, ਮੇਰੇ ਮਾਂ-ਬਾਪ ਸਾਰੇ ਮੇਰੀ ਵਿਰੋਧਤਾ ਦੇ ਵਿੱਚ ਖੜ੍ਹੇ ਸੀਗੇ। ਅਗਰ ਮੈਂ ਉਸ ਸਮੇਂ 'ਤੇ ਉਸ ਦੁੱਖ ਨੂੰ ਨਾ ਝੱਲ ਪਾਉਂਦੀ, ਆਪਾਂ ਸਮਝ ਸਕਦੇ ਕਿ ਜਦੋਂ ਇੱਕ ਕੁੜੀ ਦੀ ਮੈਰਿਜ ਹੁੰਦੀ ਆ, ਉਹ ਇੱਕ ਘਰ ਵਿੱਚ ਨਵੀਂ ਹੁੰਦੀ ਆ, ਜਦੋਂ ਉਹਦੇ ਸਹੁਰੇ ਪਰਿਵਾਰ ਦੇ ਸਾਰੇ ਲੋਕ ਉਹਦੇ ਖਿਲਾਫ ਵਿੱਚ ਹੋ ਜਾਣ ਤਾਂ ਉਹਨੂੰ ਉੱਥੇ ਸਹੁਰੇ ਘਰ ਵਿੱਚ ਟਿਕਣਾ ਔਖਾ ਹੋ ਜਾਂਦਾ ਆ। ਇੱਥੋਂ ਤੱਕ ਕਿ ਅਗਰ ਸਾਡਾ ਹਸਬੈਂਡ ਸਾਡੇ ਖਿਲਾਫ ਹੋ ਜਾਵੇ, ਉਹਨੂੰ ਉਸ ਸਹੁਰੇ ਘਰ ਦੇ ਵਿੱਚ ਕੋਈ ਨਾ ਬੁਲਾਵੇ, ਉਹ ਸਾਰਾ ਦਿਨ ਆਪਣੇ ਰੂਮ ਦੇ ਵਿੱਚ ਇਕੱਲੀ ਰਹੇ, ਤਾਂ ਉਹਨੂੰ ਉੱਥੇ ਟਿਕਣਾ ਔਖਾ ਹੋ ਜਾਂਦਾ, ਕਿਉਂਕਿ ਉਹਦੇ ਨਾਲ ਕੋਈ ਗੱਲ ਨਹੀਂ ਕਰ ਰਿਹਾ ਹੁੰਦਾ। ਇੱਕ ਉਹ ਅਣਜਾਣਾ ਵਾਂਗ ਆਪਣੇ ਘਰ ਦੇ ਵਿੱਚ ਰਹਿੰਦੀ ਆ। ਤੋ ਇਹ ਮੇਰੇ ਨਾਲ ਹੋਇਆ ਕਿ ਮੈਂ ਅਣਜਾਣ ਦੀ ਤਰ੍ਹਾਂ ਆਪਣੇ ਘਰ ਦੇ ਵਿੱਚ ਰਹਿ ਰਹੀ ਸੀਗੀ। ਮੇਰੇ ਹਸਬੈਂਡ ਨੇ, ਮੇਰੇ ਘਰਦਿਆਂ ਨੇ, ਸਾਰਿਆਂ ਨੇ ਮੇਰਾ ਵਿਰੋਧ ਕੀਤਾ ਕਿ ਤੂੰ ਪਰਮੇਸ਼ਵਰ ਨੂੰ ਛੱਡ ਦੇ, ਪਰ ਨਹੀਂ, ਮੈਂ ਉਸ ਦੁੱਖ ਨੂੰ ਝੱਲਦੀ ਰਹੀ। ਮੈਂ ਆਪਣੇ ਕਮਰੇ ਦੇ ਵਿੱਚ ਜਦੋਂ ਵੀ ਮੈਨੂੰ ਕੋਈ ਦੁੱਖ ਹੋਣਾ, ਮੈਂ ਆਪਣੇ ਕਮਰੇ ਦੇ ਵਿੱਚ ਜਾਣਾ, ਮੈਂ ਆਪਣੇ ਕਮਰੇ ਦਾ ਦਰਵਾਜ਼ਾ ਲਾਉਣਾ ਔਰ ਮੈਂ ਬਾਈਬਲ ਨੂੰ ਚੱਕ ਕੇ ਆਪਣੇ ਗਲ ਦੇ ਨਾਲ ਲਗਾ ਕੇ, ਆਪਣੇ ਸੀਨੇ ਨਾਲ ਲਗਾ ਕੇ ਮੈਂ ਰੋਣਾ ਅਤੇ ਪਰਮੇਸ਼ਵਰ ਨਾਲ ਗੱਲ ਕਰਨੀ ਕਿ ਪ੍ਰਭੂ, ਆਹ ਜਿਹੜਾ ਦੁੱਖ ਮੈਨੂੰ ਆ ਰਿਹਾ, ਮੈਨੂੰ ਪਤਾ ਹੈ ਕਿ ਨਿਕਲ ਜਾਣਾ, ਪਰ ਤੂੰ ਮੈਨੂੰ ਇਹਦੇ ਵਿੱਚੋਂ ਨਿਕਲਣ ਦੀ ਤਾਕਤ ਦੇ ਕਿ ਸੱਚਮੁੱਚ ਮੈਂ ਤੇਰੇ ਵਿੱਚ ਖੜ੍ਹੀ ਰਵਾਂ, ਕਿਤੇ ਇਹ ਸਾਰੇ ਦੁੱਖ ਮਤਲਬ ਮੈਨੂੰ ਤੋੜ ਨਾ ਦੇਣ ਕਿ ਮੈਂ ਤੇਰੇ ਨਾਮ ਦੀ ਇਨਕਾਰੀ ਹੋ ਜਾਵਾਂ। ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ, ਕਿਉਂਕਿ ਮੈਂ ਜਾਣ ਲਿਆ ਸੀਗਾ ਕਿ ਪਰਮੇਸ਼ਵਰ ਤੋਂ ਇਲਾਵਾ ਕਿਤੇ ਹੋਰ ਸਾਡਾ ਰਾਹ ਨਹੀਂ ਹੈਗਾ, ਸਾਡੀ ਮੁਕਤੀ ਨਹੀਂ ਹੈਗੀ। ਪਰਮੇਸ਼ਵਰ ਹੀ ਆ ਜਿਹੜਾ ਸਾਨੂੰ ਅਨੰਤ ਦਾ ਜੀਵਨ ਦਿੰਦਾ, ਪਰਮੇਸ਼ਵਰ ਹੀ ਆ ਜਿਹਦੇ ਕੋਲ ਅਸੀਂ ਜਾਣਾ ਮਰਨ ਤੋਂ ਬਾਅਦ, ਪਰਮੇਸ਼ਵਰ ਨੂੰ ਹੀ ਅਸੀਂ ਮੂੰਹ ਦਿਖਾਉਣਾ ਆ। ਤਾਂ ਸੱਚਮੁੱਚ ਉਹ ਦੁੱਖ ਅੱਜ ਵੀ ਜਦੋਂ ਮੈਨੂੰ ਕਿਸ ਕੋਈ ਗੱਲ ਉਹ ਯਾਦ ਆਉਂਦੀ ਆ ਤਾਂ ਮੇਰਾ ਮਨ ਜਿਹੜਾ ਉਹ ਭਰ ਜਾਂਦਾ ਆ, ਕਿਉਂਕਿ ਉਸ ਸਮੇਂ ਜਿਹੜੀ ਪਰਮੇਸ਼ਰ ਦੇ ਵਿੱਚ ਆਉਣ ਤੋਂ ਬਾਅਦ ਮੈਨੂੰ ਦੁੱਖਾਂ ਦਾ, ਤਕਲੀਫਾਂ ਦਾ ਸਾਹਮਣਾ ਕਰਨਾ ਪਿਆ, ਸੱਚਮੁੱਚ ਅੱਜ ਵੀ ਉਹ ਮੈਨੂੰ ਸਮਾਂ ਮੇਰੀ ਰੂਹ ਨੂੰ ਕੰਬਾ ਦਿੰਦਾ ਆ। ਅਤੇ ਇੱਥੋਂ ਤੱਕ ਹੋ ਗਿਆ ਸੀਗਾ ਕਿ ਮੇਰੇ ਹਸਬੈਂਡ ਵੀ ਮੈਨੂੰ ਕਹਿੰਦੇ ਸੀਗੇ ਕਿ ਮੈਂ ਤੈਨੂੰ ਡਿਵੋਰਸ ਦੇ ਦੇਣਾ ਆ। ਤੋ ਮੈਂ ਪ੍ਰਭੂ ਦੇ ਅੱਗੇ ਹਿੰਮਤ ਨਹੀਂ ਹਾਰੀ, ਪਰ ਮੈਂ ਪ੍ਰਭੂ 'ਚ ਆਪਣੀ ਮਿਹਨਤ ਕਰਦੀ ਗਈ ਔਰ ਅੱਜ ਮੈਂ ਉਸ ਦਾ ਫਲ ਦੇਖ ਰਹੀ ਹਾਂ। ਅੱਜ ਮੇਰੇ ਹਸਬੈਂਡ ਮੇਰੇ ਨਾਲ ਬਪਤਿਸਮਾ ਲੈ ਚੁੱਕੇ ਆ, ਅਸੀਂ ਸਾਰੀ ਫੈਮਿਲੀ ਪ੍ਰਭੂ 'ਚ ਆ ਗਏ, ਮੇਰੇ ਪੇਕੇ ਘਰ ਸਾਰੇ ਪ੍ਰਭੂ ਦੇ ਵਿੱਚ ਆ ਗਏ। ਔਰ ਸੱਚਮੁੱਚ ਜਿਸ ਜਗ੍ਹਾ 'ਤੇ ਮੈਂ ਹੁਣ ਬੈਠੀ ਹਾਂ, ਮੇਰਾ ਵਿਰੋਧ ਕੋਈ ਨਹੀਂ ਕਰਦਾ, ਖਾਸ ਪਰਮੇਸ਼ਵਰ ਦੇ ਨਾਮ ਨੂੰ ਲੈ ਕੇ।
ਛੋਟੇ ਮੋਟੇ ਵਿਰੋਧ ਹੁੰਦੇ ਰਹਿੰਦੇ, ਪਰ ਉਹ ਜਿਹੜਾ ਸਮਾਂ ਸੀਗਾ, ਉਹ ਸਮਾਂ ਪਰਮੇਸ਼ਵਰ ਨੇ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਵਧੀਆ ਕੱਢਿਆ। ਅਤੇ ਇਹ ਵਚਨ ਮੇਰੀ ਜ਼ਿੰਦਗੀ 'ਚ ਪਰਮੇਸ਼ਵਰ ਨੇ ਲਾਗੂ ਕੀਤਾ ਕਿ ਜਦੋਂ ਤੁਸੀਂ ਬੀਜ ਲੈ ਕੇ ਜਾਂਦੇ ਆ। ਹੁਣ ਮੈਂ ਬਹੁਤ ਸਾਰੇ ਲੋਕਾਂ ਨੂੰ ਪਰਮੇਸ਼ਵਰ ਦਾ ਵਚਨ ਦੱਸਦੀ ਹਾਂ ਅਤੇ ਮੈਨੂੰ ਦੁੱਖ ਹੁੰਦਾ ਉਸ ਟਾਈਮ 'ਤੇ ਜਦੋਂ ਕੋਈ ਇਸ ਵਚਨ ਨੂੰ ਗ੍ਰਹਿਣ ਨਹੀਂ ਕਰਦਾ ਜਾਂ ਸੁਣਦਾ ਨਹੀਂ ਆ ਜਾਂ ਕੋਈ ਅਣਦੇਖਿਆ ਜਾਂ ਅਣਸੁਣਿਆ ਕਰ ਦਿੰਦਾ, ਮੈਨੂੰ ਉਸ ਸਮੇਂ 'ਤੇ ਦੁੱਖ ਹੁੰਦਾ ਆ। ਪਰਮੇਸ਼ਰ ਨੇ ਆਪਣੇ ਵਚਨ ਦੇ ਵਿੱਚ ਅੱਜ ਮੇਰੇ ਨਾਲ ਵੀ ਗੱਲ ਕੀਤੀ। ਪ੍ਰਭੂ ਕਹਿੰਦੇ ਆ ਕਿ ਉਸ ਸਮੇਂ ਜਦੋਂ ਤੁਸੀਂ ਬੀਜ ਨੂੰ ਲੈ ਕੇ ਬੀਜਣ ਜਾਂਦੇ ਆ, ਤੁਸੀਂ ਰੋਂਦੇ ਹੋਏ ਜਾਂਦੇ ਆ, ਪਰ ਜਦੋਂ ਤੁਸੀਂ ਉਹਦਾ ਫਲ ਲੈ ਕੇ, ਫਸਲ ਲੈ ਕੇ ਆਉਂਗੇ ਤੇ ਪਰਮੇਸ਼ਰ ਕਹਿੰਦੇ ਤੁਸੀਂ ਖੁਸ਼ੀ ਦੇ ਨਾਲ, ਆਨੰਦ ਦੇ ਨਾਲ ਭਰੇ ਹੋਵੋਗੇ। ਸੱਚਮੁੱਚ ਅੱਜ ਜੋ ਮੈਂ ਬੀਜ ਰੋ ਕੇ ਬੀਜ ਰਹੀ ਹਾਂ ਨਾ, ਅੱਜ ਉਦਾਸੀ ਦੇ ਵਿੱਚ ਜੋ ਮੈਂ ਬੀਜ ਬੀਜ ਰਹੀ ਹਾਂ, ਜੋ ਮੈਂ ਅੱਜ ਤੋਂ ਪੰਜ ਸਾਲ ਪਹਿਲਾਂ ਰੋ ਕੇ ਪਰਮੇਸ਼ਰ ਦੇ ਵਿੱਚ ਬੀਜ ਬੀਜੇ ਸੀਗੇ, ਤਾਂ ਉਹ ਫ ਉਹ ਮੇਰੇ ਲਈ ਜੋ ਫਸਲ ਲੈ ਕੇ ਆਏ ਆ, ਉਹ ਜੋ ਮੇਰੇ ਲਈ ਫਲ ਲੈ ਕੇ ਆਇਆ, ਸੱਚਮੁੱਚ ਮੇਰੇ ਲਈ ਬਹੁਤ ਜ਼ਿਆਦਾ ਅਣਮੁੱਲੇ ਸੀ, ਕਿਉਂਕਿ ਮੇਰੀ ਪੂਰੀ ਫੈਮਿਲੀ ਦਾ ਜੀਵਨ ਪਰਮੇਸ਼ਰ ਨੇ ਬਚਾ ਲਿਆ। ਕਿਉਂ? ਕਿਉਂਕਿ ਮੈਂ ਪਰਮੇਸ਼ਰ 'ਚ ਮਿਹਨਤ ਕਰਦੀ ਰਹੀ। ਅਗਰ ਮੈਂ ਉਸ ਸਮੇਂ 'ਤੇ ਹਾਰ ਜਾਂਦੀ ਤਾਂ ਹੋ ਸਕਦਾ ਸੀ ਮੈਂ ਵੀ ਅੱਜ ਭਟਕੀ ਹੁੰਦੀ ਔਰ ਮੈਂ ਕਿਸੇ ਹੋਰ ਦੇਵੀ ਦੇਵਤੇ ਦੇ ਪਿੱਛੇ ਜਾਂ ਫਿਰ ਮੈਂ ਆਪਣੇ ਜੀਵਨ ਨੂੰ ਬਰਬਾਦ ਕਰ ਲੈਂਦੀ। ਮੇਰੇ ਹਸਬੈਂਡ ਦਾ ਜੀਵਨ ਬਰਬਾਦ ਹੋ ਜਾਣਾ ਸੀ, ਮੇਰੇ ਪੇਕੇ ਵਾਲਿਆਂ ਦਾ ਜੀਵਨ ਬਰਬਾਦ ਹੋ ਜਾਂਦਾ। ਇੱਥੋਂ ਤੱਕ ਜੋ ਮੇਰੀ ਦੋ ਢਾਈ ਸਾਲ ਦੀ ਛੋਟੀ ਬੇਟੀ ਆ, ਉਹ ਵੀ ਕਦੀ ਪ੍ਰਭੂ ਨੂੰ ਜਾਣ ਨਾ ਪਾਉਂਦੀ। ਪਰ ਮੇਰੀ ਇਹ ਛੋਟੀ ਜਿਹੀ ਮਿਹਨਤ ਨੇ ਸਾਨੂੰ ਸਾਰਿਆਂ ਨੂੰ ਬਚਾ ਲਿਆ। ਔਰ ਮੈਂ ਇਸੇ ਤਰ੍ਹਾਂ ਚਾਹਾਂਗੀ ਕਿ ਜੋ ਹੁਣ ਮੇਰਾ ਵਚਨ ਸੁਣ ਰਹੇ ਆ, ਅੱਜ ਬੇਸ਼ੱਕ ਤੁਹਾਨੂੰ ਕੋਈ ਵਚਨ ਦੀ ਸਮਝ ਨਾ ਆਵੇ, ਬੇਸ਼ੱਕ ਤੁਸੀਂ ਇਸ ਵਚਨ ਨੂੰ ਸੁਣ ਕੇ ਦੋ ਪੰਜ ਮਿੰਟ ਦੇ ਵਿੱਚ ਭੁਲਾ ਦਿਓ, ਪਰ ਮੇਰਾ ਵਿਸ਼ਵਾਸ ਆ ਕਿ ਅੱਜ ਜੇ ਮੈਂ ਤੁਹਾਡੇ ਜ਼ਿੰਦਗੀਆਂ ਦੇ ਵਿੱਚ ਇਸ ਵਚਨ ਨੂੰ ਬੀਜਿਆ ਆ ਤੇ ਸੱਚਮੁੱਚ ਮੈਂ ਇੱਕ ਦਿਨ ਇਸ ਫਸਲ ਨੂੰ ਭਰੀਆਂ ਦੇ ਨਾਲ ਵਾਪਸ ਲੈ ਕੇ ਆਵਾਂਗੀ। ਇਸ ਫਸਲ ਨੂੰ, ਇਸ ਫਲ ਨੂੰ ਪਰਮੇਸ਼ਵਰ ਮੈਨੂੰ ਵਾਪਸ ਜ਼ਰੂਰ ਦਊਗਾ ਅਤੇ ਉਹ ਦਿਨ ਮੇਰੇ ਆਨੰਦ ਦਾ ਦਿਨ ਹੋਊਗਾ। ਤਾਂ ਸੱਚਮੁੱਚ ਜਿੰਨੇ ਵੀ ਭੈਣ ਭਰਾ ਆਪਣੀ ਜ਼ਿੰਦਗੀ ਦੇ ਵਿੱਚ ਸਟਰਗਲ ਕਰ ਰਹੇ ਆ, ਕੋਈ ਵੀ ਸਟਰਗਲ ਕਰ ਰਹੇ ਆ, ਜੋ ਚਾਹੁੰਦੇ ਆ ਕਿ ਅਸੀਂ ਵਧੀਏ ਆਤਮਿਕ ਜੀਵਨ 'ਚ ਵੀ ਔਰ ਦੁਨਿਆਵੀ ਜੀਵਨ 'ਚ ਵੀ, ਸੱਚਮੁੱਚ ਉਹ ਆਪਣੇ ਘਰਾਂ ਦੇ ਅੰਦਰ ਬੈਠੇ ਨਾ ਰਹਿਣ, ਪਰ ਉਹ ਆਪਣੇ ਬਚਨ ਨੂੰ ਲੈ ਕੇ, ਆਪਣੀ ਮਿਹਨਤ ਨੂੰ ਲੈ ਕੇ ਸਟਰਗਲ ਕਰਨ ਔਰ ਬਾਹਰ ਨਿਕਲਣ ਅਤੇ ਪਰਮੇਸ਼ਰ ਦੇ ਕੰਮਾਂ ਨੂੰ ਕਰਨ, ਅਤੇ ਪਰਮੇਸ਼ਰ ਤੁਹਾਨੂੰ ਉਸ ਚੀਜ਼ ਦਾ ਜ਼ਰੂਰ ਫਲ ਦੇਣਗੇ। ਤੋਂ ਆਓ ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਦੇ ਕੋਲੋਂ ਆਪਣੇ ਬੀਜੇ ਹੋਏ ਬੀਜਾਂ ਦਾ ਫਲ ਮੰਗਦੇ ਹਾਂ। ਹਾਲੇਲੂਇਆ, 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 ਹਾਲੇਲੂਇਆ। ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਸਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਦੁਪਹਿਰ ਦੀ ਹਜ਼ੂਰੀ ਦਾ ਖੂਬਸੂਰਤ ਸਮਾਂ ਦਿੱਤਾ। ਪਰਮੇਸ਼ਰ ਜੀ, ਇਸ ਸਮੇਂ ਦੇ ਲਈ ਤੁਹਾਡਾ ਦਿਲ ਤੋਂ ਸ਼ੁਕਰਾਨਾ ਕਰਦੇ ਮੇਰੇ ਖੁਦਾ।
ਸੱਚਮੁੱਚ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਸਵਰਗੀ ਮੰਨੇ ਦੇ ਨਾਲ ਰਜਾਇਆ ਖੁਦਾਵੰਦ ਜੀ, ਇਸ ਸਵਰਗੀ ਮੰਨੇ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਕਿ ਜਿਹੜੇ ਹੰਝੂਆਂ ਨਾਲ ਬੀਜਦੇ ਆ ਉਹ ਜੈਕਾਰਿਆਂ ਨਾਲ ਵੱਢਣਗੇ। ਮੇਰੇ ਮਹਾਨ ਪਰਮੇਸ਼ਰ, ਮੈਂ ਸਾਰੇ ਭੈਣ ਭਰਾਵਾਂ ਦੇ ਲਈ ਪ੍ਰਾਰਥਨਾ ਕਰਦੀ ਖੁਦਾਵੰਦ ਜੀ, ਜਿੰਨੇ ਵੀ ਭੈਣ ਭਰਾ ਪਰਮੇਸ਼ਰ ਜੀ ਇਸ ਸਮੇਂ ਤੁਹਾਡੇ ਨਾਮ ਦੇ ਕਾਰਨ ਦੁੱਖ ਚੱਲ ਰਿਹਾ ਜਾਂ ਆਪਣੀ ਕਿਸੇ ਸਟਰਗਲ ਦੇ ਕਾਰਨ ਪ੍ਰਭੂ ਜੀ ਚਿੰਤਾ 'ਚ ਆ, ਬੋਝ 'ਚ ਆ, ਮੁਸ਼ਕਿਲ 'ਚ ਆ, ਪ੍ਰਭੂ ਜੀ ਸੱਚਮੁੱਚ ਪਰਮੇਸ਼ਰ ਜੀ ਤੁਸੀਂ ਉਹਨਾਂ ਦੀ ਮਿਹਨਤ ਨੂੰ ਬੇਅਰਥ ਨਾ ਜਾਣ ਦੇਣਾ, ਪਰ ਪ੍ਰਭੂ ਜੀ ਉਹਨਾਂ ਨੂੰ ਤੁਸੀਂ ਅੱਛੇ ਫਲਾਂ ਦੇ ਨਾਲ ਬਲੈਸ ਕਰਨਾ ਖੁਦਾ। ਅੱਜ ਉਹ ਆਪਣੀ ਮਿਹਨਤ ਪ੍ਰਭੂ ਜੀ ਰੋ ਕੇ ਕਰ ਰਹੇ ਆ, ਪਰ ਪ੍ਰਭੂ ਜੀ ਜਦੋਂ ਉਹ ਇਸ ਫਸਲ ਨੂੰ, ਇਸ ਫਲ ਨੂੰ ਕੱਟਣ ਤਾਂ ਪ੍ਰਭੂ ਜੀ ਆਨੰਦ ਦੇ ਨਾਲ ਭਰ ਕੇ ਕੱਟਣ, ਖੁਸ਼ੀ ਦੇ ਜੈਕਾਰਿਆਂ ਦੇ ਨਾਲ ਪਰਮੇਸ਼ਰ ਜੀ ਉਹ ਵਾਪਸ ਆਉਣ। ਮੇਰੇ ਮਹਾਨ ਖੁਦਾਵੰਦ ਜੀ ਦਇਆ ਕਰੋ ਹਰ ਇੱਕ ਦੀ ਜ਼ਿੰਦਗੀ ਦੇ ਵਿੱਚ ਪ੍ਰਭੂ ਜੀ, ਜੋ ਵੀ ਤੁਹਾਡੇ ਨਾਮ 'ਚ ਮਿਹਨਤ ਕਰ ਰਿਹਾ ਜਾਂ ਆਪਣੇ ਘਰਾਂ ਪਰਿਵਾਰਾਂ ਦੇ ਲਈ ਕੋਈ ਖਾਸ ਮਿਹਨਤ ਕਰ ਰਿਹਾ ਪਰਮੇਸ਼ਰ ਜੀ ਉਹਨਾਂ ਨੂੰ ਤੁਸੀਂ ਬਲੈਸ ਕਰੋ, ਫਲ ਦਿਓ। ਸੱਚਮੁੱਚ ਪਰਮੇਸ਼ਰ ਜੀ ਦਇਆ ਕਰੋ। ਇਹ ਵਚਨ ਸਾਡੇ ਜ਼ਿੰਦਗੀਆਂ ਦੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਪਰਮੇਸ਼ਰ ਜੀ। ਸੱਚਮੁੱਚ ਪਰਮੇਸ਼ਰ ਇਹ ਵਚਨ ਨੂੰ ਕੋਈ ਚੁਰਾਣੇ ਨਾ ਪਾਏ ਖੁਦਾ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀ ਜ਼ਿੰਦਗੀਆਂ ਚੋਂ ਖਤਮ ਨਾ ਕਰਨੇ ਪਾਏ। ਮੇਰੇ ਮਹਾਨ ਪਰਮੇਸ਼ਰ ਜੀ, ਇਹ ਵਚਨ ਸਾਡੇ ਜ਼ਿੰਦਗੀਆਂ 'ਚ ਹਜ਼ਾਰਾਂ ਗੁਣਾ ਫਲ ਲੈ ਕੇ ਆਵੇ। ਮੇਰੇ ਪਰਮੇਸ਼ਰ ਜੀ ਦਇਆ ਕਰਨਾ, ਕਿਰਪਾ ਕਰਨਾ। ਜਿੰਨੇ ਵੀ ਘਰ ਪਰਿਵਾਰ ਇਸ ਵਚਨ ਪ੍ਰਾਰਥਨਾ ਨੂੰ ਸੁਣ ਰਹੇ ਖੁਦਾਵੰਦ ਜੀ, ਇਹ ਸਾਰੇ ਘਰਾਂ ਪਰਿਵਾਰਾਂ ਨੂੰ ਤੁਸੀਂ ਆਸ਼ੀਸ਼ ਬਰਕਤ ਦੇ ਨਾਲ ਬਲੈਸ ਕਰਨਾ ਖੁਦਾਵੰਦ ਜੀ। ਹਰ ਇੱਕ ਘਰ ਪਰਿਵਾਰ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਣਾ। ਤੁਹਾਡੇ ਸਵਰਗੀ ਦੂਤ ਪ੍ਰਭੂ ਜੀ ਇਹਨਾਂ ਦੇ ਘਰਾਂ ਦੀ ਰਾਖੀ ਕਰਨ ਖੁਦਾਵੰਦ ਜੀ। ਜਿਹੜੀ ਵੀ ਜਗ੍ਹਾ ਤੇ ਤੁਹਾਡੇ ਬੱਚੇ ਚਾਹਣ ਪਰਮੇਸ਼ਰ ਜੀ, ਉਹ ਥਾਂ ਨੂੰ ਪ੍ਰਭੂ ਜੀ ਤੁਸੀਂ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣਾਉਣਾ ਖੁਦਾ। ਸੱਚਮੁੱਚ ਪਰਮੇਸ਼ਰ ਜੀ ਤੁਹਾਡੇ ਬੱਚੇ ਘਰਾਂ ਦੇ ਵਿੱਚ ਮੁਬਾਰਕ ਹੋਣ, ਬਾਹਰ ਮੁਬਾਰਕ ਹੋਣ। ਮੇਰੇ ਪਰਮੇਸ਼ਰ, ਜੋ ਭੈਣ ਭਰਾ ਵਿਦੇਸ਼ਾਂ ਵਿੱਚ ਖੁਦਾਵੰਦ ਜੀ ਇਸ ਦੁਆ ਪ੍ਰਾਰਥਨਾ ਨੂੰ ਸੁਣ ਰਹੇ ਖੁਦਾਵੰਦ ਜੀ, ਸੱਚਮੁੱਚ ਉਸ ਧਰਤੀ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਜਿੱਥੇ ਤੁਹਾਡੇ ਬੱਚੇ ਬੈਠੇ ਹੋਏ ਆ ਮੇਰੇ ਖੁਦਾ। ਸੱਚਮੁੱਚ ਪ੍ਰਭੂ ਜੀ ਜੋ ਵੀ ਉਹਨਾਂ ਦਾ ਗੋਲ ਆ, ਜੋ ਵੀ ਉਹਨਾਂ ਦੀ ਸਟਰਗਲ ਪਰਮੇਸ਼ਰ ਜੀ ਉਹਨਾਂ ਦੀ ਜ਼ਿੰਦਗੀਆਂ 'ਚ ਚੱਲ ਰਹੀ, ਤੁਸੀਂ ਉਹਨਾਂ ਨੂੰ ਆਸ਼ੀਸ਼ ਬਰਕਤ ਦਿਓ ਖੁਦਾਵੰਦ ਜੀ, ਔਰ ਤੁਸੀਂ ਉਹਨਾਂ ਨੂੰ ਹੋਰ ਵੀ ਅੱਗੇ ਲੈ ਕੇ ਜਾਓ ਪ੍ਰਭੂ ਜੀ। ਸੱਚਮੁੱਚ ਤੁਸੀਂ ਆਪਣੇ ਵਚਨ 'ਚ ਕਿਹਾ ਖੁਦਾਵੰਦ ਜੀ ਕਿ ਤੁਸੀਂ ਧਰਤੀ ਦੇ ਕੋਨੇ-ਕੋਨੇ ਤੱਕ ਗਵਾਹ ਹੋਵੋਗੇ। ਸੱਚਮੁੱਚ ਪਰਮੇਸ਼ਰ ਜੀ ਇਹਨਾਂ ਨੂੰ ਧਰਤੀ ਦੇ ਕੋਨੇ-ਕੋਨੇ ਤੱਕ ਤੇ ਗਵਾਹ ਬਣਾਉਣਾ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਰ ਜੀ, ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਔਰ ਪ੍ਰਭੂ ਜੀ ਇਹ ਸਾਰੇ ਸਮੇਂ ਨੂੰ ਔਰ ਪ੍ਰਭੂ ਜੀ ਇਸ ਪ੍ਰਾਰਥਨਾ ਨੂੰ ਤੁਹਾਡੇ ਸਮਰਥੀ ਨਾਮ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਯਾ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। Prayer line number ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।